ਆਪਣੇ ਹਾਸਿਆਂ ਨਾਲ ਲੋਕਾਂ ਨੂੰ ਖੁਸ਼ ਕਰਨ ਵਾਲੇ ਗੱਗੂ ਤੇ ਮੋਟਾ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ। ਉਹਨਾਂ ਦਾ ਮਜ਼ਾਕੀਆ ਅੰਦਾਜ਼, ਆਪਣੀ ਮਾਂ ਨਾਲ ਬਣਾਇਆ ਗਿਆ ਹਾਸਾ ਠੱਠਾ ਲੋਕਾਂ ਦੇ ਦਿਲਾਂ ਵਿੱਚ ਖਾਸ ਜਗ੍ਹਾ ਬਣਾਉਂਦਾ ਆ ਰਿਹਾ ਹੈ। ਇਹੀ ਕਾਰਨ ਹੈ ਕਿ ਹੁਣ ਤੱਕ ਉਹਨਾਂ ਨੂੰ ਦਰਸ਼ਕਾਂ ਵੱਲੋਂ ਬੇਹੱਦ ਵਧੀਆ ਪਿਆਰ ਤੇ ਇੱਜ਼ਤ ਮਿਲੀ ਹੈ। ਅੱਜ ਦੇ ਸਮੇਂ ਵਿੱਚ ਉਹਨਾਂ ਦੇ ਹਰ ਇੱਕ ਸੋਸ਼ਲ ਪਲੇਟਫਾਰਮ ਤੇ ਲੱਖਾਂ ਲੋਕ ਜੁੜੇ ਹੋਏ ਹਨ। ਪਰ ਹੁਣ ਇੱਕ ਅਫਸੋਸਜਨਕ ਖਬਰ ਸਾਹਮਣੇ ਆਈ ਹੈ, ਜੋ ਕਿ ਬਲਕਰਨ ਨੇ ਖੁਦ ਆਪਣੀ ਵੀਡੀਓ ਸਾਂਝੀ ਕਰਕੇ ਲੋਕਾਂ ਨਾਲ ਸ਼ੇਅਰ ਕੀਤੀ ਹੈ ਤੇ ਭੜਾਸ ਵੀ ਕੱਢੀ ਹੈ। ਬਲਕਰਨ ਨੇ ਦੱਸਿਆ ਕਿ ਗੱਗੂ ਮੋਟੇ ਦੇ ਅਸਲ ਖਾਤੇ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਅਤੇ ਸਨੈਪਚੈਟ ਤੇ ਮੌਜੂਦ ਹਨ, ਪਰ ਕਿਸੇ ਦੇ ਵੱਲੋਂ ਫੇਸਬੁੱਕ ਉੱਪਰ ਉਹਨਾਂ ਦੇ ਨਾਮ ਨਾਲ ਇੱਕ ਝੂਠਾ ਫੇਕ ਪੇਜ ਬਣਾਇਆ ਹੋਇਆ ਹੈ ਤੇ ਉੱਥੇ ਉਹਨਾਂ ਦੀਆਂ ਵੀਡੀਓਜ਼ ਤੇ ਵਲੌਗਸ ਅਪਲੋਡ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਗੱਲ ਜਦੋਂ ਬਲਕਰਨ ਦੀਆਂ ਭੈਣਾਂ ਨੂੰ ਪਤਾ ਚੱਲੀ ਤਾਂ ਉਹਨਾਂ ਨੇ ਤੁਰੰਤ ਉਸ ਨੂੰ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਬਲਕਰਨ ਨੇ ਇੱਕ ਵੀਡੀਓ ਜਾਰੀ ਕਰਕੇ ਆਪਣੇ ਚਾਹਣ ਵਾਲਿਆਂ ਨੂੰ ਬੇਨਤੀ ਕੀਤੀ ਕਿ ਉਹ ਅਜਿਹੇ ਫੇਕ ਅਕਾਊਂਟਾਂ ਨੂੰ ਫੋਲੋ ਨਾ ਕਰਨ ਤਾਂ ਜੋ ਉਹ ਗਲਤਫਹਿਮੀਆਂ ਦਾ ਸ਼ਿਕਾਰ ਨਾ ਬਣਨ। ਤੇ ਉੱਥੇ ਹੀ ਗੱਗੂ ਤੇ ਮੋਟੇ ਵੱਲੋਂ ਜੋ ਕਿ ਪੰਜਾਬ ਦੇ ਵਿੱਚ ਹੁਣ ਹੜ੍ਹਾਂ ਦਾ ਸਥਿਤੀ ਬਣੀ ਹੋਈ ਹੈ, ਉਸ ਦੇ ਵਿੱਚ ਵੀ ਵੱਧ ਚੜ੍ਹ ਕੇ ਮਦਦ ਕੀਤੀ ਜਾ ਰਹੀ ਹੈ। ਤੇ ਇਸੇ ਤਰ੍ਹਾਂ ਹੀ ਗੱਗੂ ਤੇ ਮੋਟੇ ਨੇ ਆਪਣੀ ਵੀਡੀਓ ਸੰਦੇਸ਼ ਵਿੱਚ ਫੈਨਾਂ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ ਤੇ ਲੋਕਾਂ ਨੂੰ ਸੱਚਾਈ ਦੱਸੀ। ਹੁਣ ਉਹਨਾਂ ਦੀ ਇੱਛਾ ਹੈ ਕਿ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਇਸ ਲਈ ਤੁਹਾਨੂੰ ਵੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਹੈ ਓਨਾ ਸ਼ੇਅਰ ਕਰੋ। ਤੇ ਬਾਕੀ ਤੁਸੀਂ ਖੁਦ ਸੁਣੋ ਵੀਡੀਓ ਦੇ ਵਿੱਚ ਮੋਟੇ ਨੇ ਕੀ ਕਿਹਾ।
ਆਪਣਾ ਆਪਣਾ ਪਾ ਕੇ ਆਪਣੇ ਇੱਕ ਨਾਮ ਤੇ ਕਿਸੇ ਨੇ ਫੇਕ ਅਕਾਊਂਟ ਚੱਕਿਆ ਆ ਤੇ ਆਪਣੇ ਇੰਸਟਾਗ੍ਰਾਮ ਦੀਆਂ ਤੇ ਸਨੈਪਚੈਟ ਦੀਆਂ ਸਟੋਰੀਆਂ ਪਾ ਪਾ ਕੇ ਤੇ ਆਹ ਦੇਖ ਸਾਡੀਆਂ ਆਹ ਮਨਦੀਪ ਦੇ ਅਕਾਊਂਟ 'ਚ ਆ ਇਹ ਪਾ ਕੇ।
ਆ ਕੋਈ ਫੇਕ ਨਾਂ ਤੇ ਅਕਾਊਂਟ ਆਪਣਾ? ਹੈਂ ਹਾਂ ਬਾਈ, ਐਵੇਂ ਪਹਿਲਾਂ ਹੀ ਕਹਿ ਦਿੰਨੇ ਆ ਕਿ ਇਹੋ ਜਿਹਾ ਕੋਈ ਚੱਕਰ ਹੋਵੇ ਕੱਲ ਨੂੰ ਕੋਈ ਹਨਾ।
ਇਹ ਕਹਿੰਦਾ ਹੜ੍ਹ ਪੀੜਤਾ ਕਰਕੇ ਸਾਡਾ ਇਹ ਚੈਨਲ ਬੰਦ ਹੋ ਗਿਆ ਸੀ, ਹੜ੍ਹ ਪੀੜਤਾਂ ਦੀਆਂ ਵੀਡੀਓ ਪਾਉਂਦੇ ਸੀਗੇ ਤੇ ਸਬਸਕ੍ਰਾਈਬ ਕਰੋ।
ਨਹੀਂ ਨਹੀਂ ਨਹੀਂ, ਇਹੋ ਜਿਹਾ ਕੋਈ ਗੱਲ ਨਹੀਂ ਹੋਈ ਆਪਣੇ ਨਾਲ ਤੇ ਨਾ ਹੀ ਇਹੋ ਜਿਹੀ ਕੋਈ ਆਪਣੇ ਨਾਲ ਬਾਤ ਹੋਈ ਆ।
ਲੈ,
ਪਤਾ ਨਹੀਂ ਵੀਰ ਹੋਣੀ ਕੌਣ ਆ, ਐਵੇਂ ਹੀ ਬਣਾਈ ਫਿਰਦੇ ਫੇਕ ਚੈਨਲ।
ਇਹ ਫੇਕ ਚੈਨਲ ਬਣਿਆ ਆ। ਮੈਨੂੰ ਬਹੁਤ ਲੋਕਾਂ ਨੇ WhatsApp ਤੇ ਅੱਜ ਸੈਂਡ ਕਰਤਾ ਮੈਨੂੰ ਇਹ।
ਹੈਂ, ਚਲੋ ਫਿਰ ਤਾਂ ਵਧੀਆ ਅਵੇਅਰਨੈਸ ਸਾਰਿਆਂ ਨੂੰ ਕਰ ਦਿੰਦੇ ਆ ਕਿ ਭਾਈ ਫੇਕ ਚੈਨਲ ਨੇ, ਉਹਨਾਂ ਤੋਂ ਬਚ ਕੇ ਰਹੋ।
ਹਾਂ,
ਮਾੜੇ ਲੋਕ ਜਨਤਾ ਬਣਾ ਲੈਂਦੇ ਭਰਾਵਾ ਚੱਕ ਚੱਕ ਕੇ ਵੀਡੀਓ ਐਵੇਂ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।